ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲ ਪਹਿਲਾ। ਸੁੰਜੀ ਦੇਹ ਫਿਰੈ ਬਿਨ ਨਾਮੈ। ਸੁੰਜੀ, ਸੁੰਜੀ ਤੋਂ ਭਾਵ ਹੈ ਖਾਲੀ। ਜਿਵੇਂ ਕਿ ਇਹ ਸਰੀਰ ਆਪਾਂ ਸੰਭਾਲ ਕੇ ਰੱਖਣੇ ਆ, ਇਸ ਨੂੰ ਵਸਤਰ ਪਹਿਨਾ ਕੇ, ਸੁਗੰਧੀਆਂ ਲਾ ਕੇ, ਕਈ ਤਰੀਕਿਆਂ ਦੇ ਨਾਲ ਇਸ ਸਰੀਰ ਦੀ ਕੇਅਰ ਕਰਨੇ ਆ। ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ, ਸੁੰਜੀ ਦੇਹ ਡਰਾਵਣੀ ਜਾ ਜੀਉ ਵਿੱਚੋਂ ਜਾਏ। ਇਹ ਸੁੰਜੀ ਹੋ ਜਾਂਦੀ ਹੈ ਜਦੋਂ ਇਸ ਸਰੀਰ ਦੇ ਵਿੱਚੋਂ ਆਤਮਾ ਨਿਕਲ ਜਾਂਦੀ ਹੈ, ਤੇ ਫਿਰ ਡਰਾਉਣੀ ਹੋ ਜਾਂਦੀ ਹੈ। ਕਿਉਂਕਿ ਆਪਾਂ ਕਈ ਵਾਰ ਵੇਖਣੇ ਆ, ਜਦੋਂ ਕੋਈ ਸਰੀਰ ਕਰਕੇ ਚਲਾ ਜਾਂਦਾ, ਸਰੀਰ ਕਰਕੇ ਚਲਾ ਜਾਂਦਾ ਹੈ, ਆਤਮਾ ਕਰਕੇ ਚਲਾ ਜਾਂਦਾ ਹੈ, ਉਹਦੇ ਜਦੋਂ ਡੈੱਡ ਬੋਡੀ ਸਰੀਰ ਰਹਿ ਜਾਂਦਾ ਹੈ, ਮਿੱਟੀ ਰਹਿ ਜਾਂਦੀ ਹੈ, ਉਹ ਫਿਰ ਕੁਝ ਸਮੇਂ ਬਾਅਦ ਸਾਨੂੰ ਡਰਾਉਣੀ ਲੱਗਣ ਲੱਗ ਜਾਂਦੀ ਹੈ। ਸੁੰਜੀ ਦੇਹ ਡਰਾਵਣੀ ਜਾਂ ਜਿਉ ਵਿੱਚੋਂ ਜਾਏ। ਜਦੋਂ ਸਰੀਰ ਦੇ ਵਿੱਚੋਂ ਪੰਛੀ ਉੱਡ ਗਿਆ, ਆਤਮਾ ਚਲੇ ਗਈ, ਭਏ ਬੁਲੰਦੀ ਵਿੱਚ ਵੀ ਧੋ ਨਾ ਨਿਕਸਿਓ ਕਾਏ। ਤੇ ਜਦੋਂ ਸਰੀਰ ਦੇ ਵਿੱਚੋਂ ਆਤਮਾ ਨਿਕਲ ਗਈ, ਤੇ ਸਰੀਰ ਦੇ ਵਿੱਚੋਂ ਇੱਕ ਸਵਾਸ ਦੀ ਆਵਾਜ਼ ਵੀ ਨਹੀਂ ਹੋਣੀ, ਭਾਵ ਕਿ ਧੂੰ ਵੀ ਨਹੀਂ ਨਿਕਲਣਾ। ਇਹ ਮਿੱਟੀ ਦੀ ਢੇਰੀ ਨੇ ਮਿੱਟੀ ਦੇ ਵਾਂਗ ਪਏ ਰਹਿਣਾ ਹੈ। ਪੰਚੇ ਰੁਨੇ ਦੁੱਖ ਭਰੇ ਬਿਨਸੇ ਦੂਜੈ ਭਾਏ। ਜਿਹੜੇ ਪੰਜ ਸਰੀਰ ਤੱਤਾਂ ਦੇ ਨਾਲ ਮਨੁੱਖ ਦਾ ਸਰੀਰ ਬਣਿਆ ਹੋਇਆ ਹੈ, ਇਹ ਵੀ ਇੱਥੇ ਹੀ ਰਹਿ ਜਾਂਦੇ ਨੇ। ਬਿਨਸੇ ਦੂਜੈ ਭਾਏ, ਇਹ ਸਭ ਬਿਨਸ ਜਾਂਦੇ ਨੇ, ਜੋ ਸਾਡੇ ਖੁਆਰਾਂ ਦੇ ਸਦਕਾ, ਸਾਡੇ ਕੰਮਾਂ ਦੇ ਸਦਕਾ। ਦੁਬਿਧਾ ਲਾਗ ਪੰਚ ਮੂਏ ਅੰਤਰਾ ਤ੍ਰਿਸ਼ਨ ਅਗ। ਤੇ ਸਾਡੇ ਮਨ ਵਿੱਚ ਪੰਜ ਤਰ੍ਹਾਂ ਦੇ ਵਿਕਾਰ ਧੁੰਦੇ ਰਹਿੰਦੇ ਨੇ, ਉਹ ਸਾਨੂੰ ਹਰੇਕ ਵੇਲੇ ਖੁਆਰ ਕਰਦੇ ਨੇ। ਮੂੜੇ ਰਾਮ ਜਪੋ ਗੁਣਸਾਰ। ਹੇ ਮੂੜੇ, ਮੂੜੇ ਤੋਂ ਭਾਵ ਹੈ ਮੂਰਖ ਮਨਾ, ਹੇ ਭਲਿਆ ਲੋਕਾਂ, ਤੂੰ ਸਰੀਰ ਤੈਨੂੰ ਮਿਲਿਆ ਹੈ, ਇਹਨੀ ਡਰਾਉਣੀ ਹੋਣ ਤੋਂ ਪਹਿਲਾਂ, ਸੁੰਝਾ ਹੋਣ ਤੋਂ ਪਹਿਲਾਂ, ਮਿੱਟੀ ਹੋਣ ਤੋਂ ਪਹਿਲਾਂ ਉਹਦੇ ਗੁਣਾਂ ਨੂੰ ਸਾਰ ਲੈ, ਉਹਦੇ ਗੁਣਾਂ ਨੂੰ ਚੇਤੇ ਕਰ ਲੈ। ਹਉਮੈ ਮਮਤਾ ਮੋਹਣੀ ਸਭ ਮੁਠੀ ਹੰਕਾਰ। ਹਉਮੈ ਮਮਤਾ ਵਿਕਾਰਾਂ ਦੇ ਅਧੀਨ ਆਪਾਂ ਕਦੀ ਹਉਮੈ ਦੇ ਵਿੱਚ, ਕਦੀ ਹੰਕਾਰ ਦੇ ਅੰਦਰ, ਕਦੀ ਕਾਮ ਦੇ ਅੰਦਰ, ਕਦੀ ਲੋਭ ਦੇ ਅੰਦਰ, ਕਈ ਤਰ੍ਹਾਂ ਪਾਸੋਂ ਖੁਆਰ ਹੁੰਦੇ ਰਹਿੰਦੇ ਆ, ਪਾਪ ਕਰਦੇ ਰਹਿੰਦੇ ਆ, ਝੂਠਾਂ ਦੇ ਆਦੀ ਹੁੰਦੇ ਰਹਿੰਦੇ ਆ। ਇਹ ਸਾਰੇ ਮੁੱਠੀ ਹੰਕਾਰ, ਇਹ ਜਿਹੜਾ ਸਾਨੂੰ ਹੰਕਾਰ ਹੈ, ਜਿਹੜੇ ਸਾਡੇ ਸਰੀਰ ਨੂੰ ਗਾਲਣ ਦਾ ਨਾਸ ਕਰ ਦਿੰਦਾ ਹੈ। ਰਹਾਉ। ਜਿਨੀ ਨਾਮ ਵਿਸਾਰਿਆ ਪਹਿਲਾਂ ਆਪਾਂ ਇਹ ਸ਼ਬਦ ਸਾਰੇ ਹੀ ਪੜ੍ਹਦੇ ਹਾਂ ਕਿ ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਤੇ ਉਹ ਸੰਸਾਰ ਵਿੱਚ ਪਾਰ ਹੋ ਜਾਂਦੇ ਨੇ ਜਿਨ੍ਹਾਂ ਨੇ ਨਾਮ ਨੂੰ ਧਿਆਇਆ ਹੈ। ਪਰ ਜਿਨ੍ਹਾਂ ਨੇ ਨਾਮ ਨੂੰ ਵਿਸਾਰਿਆ, ਇਸ ਬਾਰੇ ਪਾਤਸ਼ਾਹ ਜੀ ਕਹਿੰਦੇ ਨੇ, ਜਿਨੀ ਨਾਮ ਵਿਸਾਰਿਆ ਦੂਜੀ ਕਾਰੈ। ਦੂਜੀ ਕਾਰੇ ਕਿਹੜੀ? ਰੱਬ ਦੇ ਨਾਮ ਜਪਣ ਤੋਂ ਬਿਨਾਂ, ਉਹਦਾ ਸ਼ੁਕਰ ਕਰਨ ਤੋਂ ਬਿਨਾਂ ਦੂਜੇ ਕਾਰੈ ਲਗ, ਜਿਹਨੇ ਰੱਬ ਦੇ ਨਾਮ ਨੂੰ ਵਿਸਾਰ ਦਿੱਤਾ ਹੈ। ਦੁਬਿਧਾ ਲਾਗੇ ਪਚ ਮੁਏ ਅੰਤਰ ਤ੍ਰਿਸ਼ਨਾ ਅੱਗ, ਉਹ ਸੰਸਾਰ ਦੇ ਅੰਦਰ ਪਚੀ ਹੋ ਕੇ ਰਹਿ ਜਾਂਦੇ ਨੇ, ਭਾਵ ਕਿ ਗਲਤਾਨ ਹੋ ਕੇ ਰਹਿ ਜਾਂਦੇ ਨੇ। ਤ੍ਰਿਸ਼ਨਾ ਦੀ ਅੱਗ ਉਹਨਾਂ ਨੂੰ ਹਰ ਵੇਲੇ ਟਾਹੁੰਦੀ ਰਹਿੰਦੀ ਹੈ, ਤ੍ਰਿਸ਼ਨਾ ਦੇ ਅੰਦਰ, ਦੁਬਿਧਾ ਦੇ ਅੰਦਰ ਤੜਫਦੇ ਰਹਿੰਦੇ ਨੇ। ਗੁਰ ਰਾਖੇ ਸੇ ਉਬਰੇ, ਹੋਰ ਮੁਠੀ ਧੰਦੈ ਠੱਗ। ਜਿਨ੍ਹਾਂ ਨੂੰ ਗੁਰੂ ਰੱਖਦਾ ਹੈ, ਜਿਨ੍ਹਾਂ ਦੀ ਬਾਂਹ ਗੁਰੂ ਫੜ ਲੈਂਦਾ ਹੈ, ਉਹਨਾਂ ਨੂੰ ਇਹ ਅੱਗ ਨੇੜੇ ਨਹੀਂ ਆਉਂਦੀ। ਇਹ ਸਾਰੇ ਵਿਕਾਰ ਇੱਥੇ ਧਰੇ ਰਹਿ ਜਾਂਦੇ ਨੇ। ਮੋਏ ਪ੍ਰੀਤੀ ਪਿਆਰ ਗਿਆ, ਮੋਇਆ ਵੈਰ ਵਿਰੋਧ। ਤੇ ਜਦੋਂ ਪ੍ਰਮਾਤਮਾ ਨੇ ਬਾਂਹ ਫੜ ਲਈ, ਇਹ ਸਾਰੀਆਂ ਵਿਕਾਰਾਂ ਦੀਆਂ ਪ੍ਰੀਤਾਂ ਇੱਥੇ ਰਹਿ ਜਾਣਗੀਆਂ। ਮੁਆ ਵੈਰ ਵਿਰੋਧ, ਸਾਡੇ ਅੰਦਰੋਂ ਵੈਰ ਵਿਰੋਧ ਦੀ ਭਾਵਨਾ ਖਤਮ ਹੋ ਜਾਵੇਗੀ। ਧੰਦਾ ਥੱਕਾ ਹਉ ਮੋਈ, ਮਮਤਾ ਮਾਇਆ ਕ੍ਰੋਧ, ਜਿਹੜੇ ਕ੍ਰੋਧਾਂ ਕਰਕੇ ਅਸੀਂ ਆਪਸਾਂ ਵਿੱਚ ਫਿੱਕ ਪਾਈ ਹੋਈ ਹੈ, ਜਿਹੜੇ ਧੰਦਿਆਂ ਕਰਕੇ ਅਸੀਂ ਗੁਰੂ ਘਰ ਨਹੀਂ ਜਾਂਦੇ, ਇਹ ਧੰਦੇ ਵੀ ਇੱਕ ਦਿਨ ਰਹਿ ਜਾਣੇ ਨੇ। ਪਰ ਜੇ ਨਾਲ ਜਾਏਗਾ ਤੇ ਸਿਰਫ ਉਸ ਵਾਹਿਗੁਰੂ ਦਾ ਨਾਮ ਤੇ ਸਾਡੇ ਕਰਮ। ਕਰਮ ਮਿਲੈ ਸੱਚ ਪਾਈਐ, ਸਾਡੇ ਕਰਮਾਂ ਦੇ ਸਦਕਾ ਹੀ ਸਾਨੂੰ ਸੱਚ ਪ੍ਰਾਪਤ ਹੋਣਾ ਹੈ। ਗੁਰਮੁਖ ਸਦਾ ਨਿਰੋਧ, ਤੇ ਜਿਹੜੇ ਗੁਰਮੁਖ ਨੇ ਉਹ ਸੰਸਾਰ ਦੇ ਵਿੱਚੋਂ ਨਿਰਲੇਪ ਰਹਿੰਦੇ ਨੇ, ਵੱਖਰੇ ਰਹਿੰਦੇ ਨੇ। ਸੱਚੀ ਕਾਰ ਸੱਚ ਮਿਲੈ, ਗੁਰਮਤਿ ਪੱਲੇ ਪਾਏ। ਜੇ ਆਪਾਂ ਸੱਚੀ ਕਾਰ ਕਰਾਂਗੇ, ਸੱਚਾ ਕਰਮ ਕਮਾਵਾਂਗੇ ਤੇ ਸਾਨੂੰ ਸੱਚ ਦੀ ਪ੍ਰਾਪਤੀ ਹੋਵੇਗੀ। ਗੁਰਮਤਿ ਪੱਲੇ ਪਾਏ, ਤੇ ਗੁਰੂ ਦੀ ਮੱਤ ਦੇ ਸਦਕਾ ਅਸੀਂ ਕੁਝ ਆਪਣੇ ਪੱਲੇ ਵਿੱਚ ਪਾ ਲਵਾਂਗੇ। ਜੋ ਨਰ ਜੰਮੇ ਨਾ ਮਰੈ, ਨਾ ਆਵੈ ਨਾ ਜਾਏ, ਤੇ ਸੰਸਾਰ ਵਿੱਚ ਵਿਅਰਥ ਹੀ ਜੀਵਨ ਗੁਜ਼ਾਰ ਕੇ ਚਲੇ ਜਾਂਦੇ ਹਾਂ। ਨਾਨਕ ਦਰ ਪ੍ਰਧਾਨ ਸੇ ਦਰਗਹਿ ਪੈਧਾ ਜਾਏ। ਉਹੀ ਪ੍ਰਵਾਨ ਨੇ, ਉਹੀ ਪ੍ਰਧਾਨ ਨੇ, ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੀ ਪਾਵੈ ਦਰਗਹਿ ਮਾਨ। ਉਹੀ ਦਰਗਾਹ ਦੇ ਵਿੱਚ ਮਾਣ ਪਾਉਂਦੇ ਨੇ ਜਿਹੜੇ ਵਾਹਿਗੁਰੂ ਦੇ ਨਾਮ ਦੇ ਨਾਲ, ਦਰ ਘਰ ਦੇ ਨਾਲ, ਸੇਵਾ ਦੇ ਨਾਲ ਸਰੀਰ ਨੂੰ ਜੋੜ ਦਿੰਦੇ ਨੇ। ਕਿਉਂਕਿ ਪਹਿਲੇ ਬੰਦ ਵਿੱਚ ਇਹੀ ਪੰਕਤੀ ਦੁਹਰਾਈ ਗਈ ਹੈ ਕਿ ਸਰੀਰ ਇੱਕ ਦਿਨ ਸੁੰਝੀ ਹੋ ਜਾਣਾ ਹੈ, ਮਿੱਟੀ ਹੋ ਜਾਣਾ ਹੈ, ਇਹ ਬਾਅਦ ਚ ਡਰਾਉਣਾ ਹੋ ਜਾਣਾ ਹੈ। ਓਨਾ ਚਿਰ ਹੀ ਸਾਡੇ ਕੋਲ ਸਮਾਂ ਹੈ, ਜਿੰਨਾ ਚਿਰ ਸਰੀਰ ਦੇ ਅੰਦਰ ਆਤਮਾ ਜੀਵਨ ਕਰਕੇ ਜਿਉਂਦੇ ਆ, ਓਨਾ ਚਿਰ ਅਸੀਂ ਸਰੀਰ ਨੂੰ ਲੇਖੇ ਵਿੱਚ ਲਾ ਸਕਣੇ ਆ। ਸੋ ਇੰਨੀਆਂ ਕੁ ਬੇਨਤੀ।